ਝਾਰਖੰਡ 'ਚ ਪਛਵਾੜਾ ਨਾਂ ਦਾ ਇੱਕ ਕਸਬਾ ਹੈ, ਉੱਥੇ ਕੋਲਾ ਨਿਕਲਦਾ। ਪੰਜਾਬ ਦੀ ਕੋਲੇ ਦੀ ਖਾਨ ਸੀ, ਉਹ ਬੰਦ ਪਈ ਸੀ ਦੋ ਹਜ਼ਾਰ ਪੰਦਰਾਂ ਤੋਂ, ਉਹ ਚਲਵਾਈ। ਪਹਿਲਾਂ ਰੋਜ਼ ਹੀ ਖਬਰਾਂ ਆਈ ਜਾਂਦੀਆਂ ਰਹਿੰਦੀਆਂ ਸੀ, ਪੰਜਾਬ 'ਚ ਛਾ ਸਕਦਾ ਹੈ ਹਨੇਰਾ, ropar ਵਾਲੇ ਥਰਮਲ ਪਲਾਂਟ ਸਿਰਫ ਦੋ ਦਿਨ ਦਾ ਕੋਲਾ, ਪੰਜਾਬ 'ਚ ਛਾ ਸਕਦਾ ਹਨੇਰਾ, ਲਹਿਰਾ ਮੁਹੱਬਤ ਵਾਲੇ ਥਰਮਲ ਪਲਾਂਟ 'ਚ ਇੱਕ ਦਿਨ ਦਾ ਕੋਲਾ। ਮੈਨੂੰ ਦੱਸਦਿਆਂ ਖੁਸ਼ੀ ਹੋ ਰਹੀ ਹੈ, ਇਸ ਵਕਤ ਸਾਡੇ ਸਰਕਾਰੀ ਥਰਮਲ ਪਲਾਂਟਾਂ 'ਚ ਸਤਾਈ ਸਤਾਈ ਦਿਨ ਦਾ ਕੋਲਾ ਪਿਆ ਜੀ, ਸਤਾਈ ਸਤਾਈ ਦਿਨ ਦਾ। ਇਹ ਨੀਤਾਂ ਸਾਫ਼ ਹੋਣ ਤਾਂ ਹੁੰਦਾ ਕੰਮ, ਨੀਅਤਾਂ ਸਾਫ਼ ਹੋਣੀਆਂ ਚਾਹੀਦੀਆਂ। ਸੋ ਅਸੀਂ ਤਾਂ ਭਗਤ ਸਿੰਘ ਹੋਰਾਂ ਦੇ ਪੈਰਾਂ ਦੀ ਧੂੜ ਵੀ ਨਹੀਂ ਹੈਗੇ, ਪਰ ਹਾਂ ਕੋਸ਼ਿਸ਼ ਕਰ ਰਹੇ ਹਾਂ ਕਿ ਉਹਨਾਂ ਦੀ ਸੋਚ ਨੂੰ ਲੋਕਾਂ ਤੱਕ ਲੈ ਕੇ ਜਾਈਏ, ਘਰ ਘਰ ਤੱਕ ਪਹੁੰਚਾਈਏ। ਕਿਉਂਕਿ ਭਗਤ ਸਿੰਘ ਜੀ ਨੇ ਲਿਖਿਆ ਸੀ ਕਿ इस कदर वाकिफ हो गई है मेरी कलम मेरे किरदार से, इस कदर वाकिफ हो गई है मेरी कलम मेरे किरदार से कि इश्क भी लिखना चाहता हूं तो इनकलाब लिखा जाता है। ਸੋ ਇੰਨੇ ਦੇਸ਼ ਨੂੰ, ਧਰਤੀ ਨੂੰ ਪਿਆਰ ਕਰਨ ਵਾਲੇ ਉਹ ਲੋਕ ਸੀਗੇ। ਸੋ ਉਹਨਾਂ ਨੂੰ ਉਹ ਤੇਈ ਸਾਲ ਦੇ ਰਹਿਣਗੇ ਸਾਰੀ ਉਮਰ। ਅੱਜ ਤੋਂ ਪੰਜ ਸੌ ਸਾਲ ਬਾਅਦ ਆਪਾਂ ਨਹੀਂ ਹੋਵਾਂਗੇ, ਆਪਣੀਆਂ ਕਈ ਪੀੜ੍ਹੀਆਂ ਵੀ ਨਹੀਂ ਹੋਣਗੀਆਂ, ਪਰ ਮੇਲੇ ਉਹਨਾਂ ਦੇ ਇੱਥੇ ਲੱਗਣਗੇ ਤੇ ਉਹ ਤੇਈ ਸਾਲ ਦੇ ਰਹਿਣਗੇ ਹਮੇਸ਼ਾ। ਕਿਉਂਕਿ ਸ਼ਹੀਦ ਮਰਦੇ ਨਹੀਂ ਹੁੰਦੇ, ਸ਼ਹੀਦ ਅਮਰ ਹੁੰਦੇ ਨੇ। ਸੋ ਮੈਂ ਤੁਹਾਡਾ ਕੱਲੇ ਕੱਲੇ ਕਦਮ ਚੱਲੇ ਦਾ ਧੰਨਵਾਦ ਕਰਦਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਵੱਡੇ ਵੱਡੇ ਵਿਕਾਸ ਦੇ ਕੰਮ ਜਿਹੜੇ ਨੇ ਉਹ ਤੁਹਾਨੂੰ ਦੇਖਣ ਨੂੰ ਮਿਲਣਗੇ। ਆ ਬਜਟ ਪੇਸ਼ ਕਰਾਂਗੇ ਪਰਸੋਂ ਚੌਥੇ ਨੂੰ। ਕਦੇ ਦੇਖੋ ਤਿੰਨ ਸਾਲ ਹੋ ਗਏ, ਇਦੋਂ ਪਹਿਲਾਂ ਵਾਲੀਆਂ ਦੋ ਸਰਕਾਰਾਂ ਇਹੀ ਕਹਿੰਦੀਆਂ ਰਹੀਆਂ ਖਜ਼ਾਨਾ ਖਾਲੀ ਹੈ ਜੀ, ਖਜ਼ਾਨਾ ਖਾਲੀ ਹੈ ਜੀ। ਮੈਂ ਮੈਂ ਵੀ ਕਹਿੰਦਾ ਹੁੰਦਾ ਸੀ ਜੀ ਖਾਲੀ ਹੈ, ਉਹਨੂੰ ਖਜ਼ਾਨਾ ਕਿਉਂ ਕਹਿੰਦੇ, ਉਹਨੂੰ ਪੀਪਾ ਕਹੋ ਫਿਰ। ਖਜ਼ਾਨਾ ਤਾਂ ਉਹ ਹੁੰਦਾ ਜੀ ਕੁਝ ਹੋਵੇ। ਤਿੰਨ ਸਾਲ ਹੋ ਗਏ ਜੀ, ਸਾਡੇ ਕਿਸੇ ਮੰਤਰੀ ਨੇ ਜਾਂ ਐਮਐਲਏ ਨੇ ਜਾਂ ਮੁੱਖ ਮੰਤਰੀ ਨੇ ਕਦੇ ਕਿਹਾ ਵੀ ਖਜ਼ਾਨਾ ਖਾਲੀ ਹੈ? ਉਹ ਖਜ਼ਾਨਾ ਕਦੇ ਨਹੀਂ ਖਾਲੀ ਹੁੰਦਾ, ਤੁਹਾਡੀਆਂ ਨੀਤਾਂ ਖਾਲੀ ਸੀ। ਅਸਲ 'ਚ ਇਹਨਾਂ ਦੀਆਂ ਨੀਤਾਂ ਖਾਲੀ ਸੀ। ਨੀਤਾਂ ਭਰੀਆਂ ਹੋਣ, ਉਹ ਕਹਿੰਦੇ ਨੀਤਾਂ ਨੂੰ ਮੁਰਾਦਾਂ, ਪੰਜਾਬੀ ਦੀ ਕਹਾਵਤ ਹੈ ਨੀਤਾਂ ਨੂੰ ਮੁਰਾਦਾਂ ਨੇ। ਸੋ ਇਸ ਕਰਕੇ ਇੱਕ ਇਹ ਕਾਲਜ ਬਣ ਰਿਹਾ ਹੈ, ਇੱਕ ਹੁਸ਼ਿਆਰਪੁਰ ਕਾਲਜ ਬਣ ਰਿਹਾ ਹੈ, ਇੱਕ ਕਪੂਰਥਲੇ ਬਣ ਰਿਹਾ ਹੈ, ਇੱਕ ਮਲੇਰਕੋਟਲੇ, ਇੱਕ ਸੰਗਰੂਰ। ਸਾਡੇ ਬੱਚੇ ਯੂਕਰੇਨ ਜਾਂਦੇ ਸੀ ਐਮਬੀਬੀਐਸ ਕਰਨ, ਯੂਕਰੇਨ ਜਦੋਂ ਲੜਾਈ ਲੱਗੀ ਤਾਂ ਬਹੁਤ ਸਾਰੇ ਬੱਚਿਆਂ ਨੂੰ ਉੱਥੋਂ ਲੈ ਕੇ ਆਉਣਾ ਪਿਆ ਕੱਢ ਕੇ। ਇੱਥੇ ਕਿਉਂ ਨਹੀਂ ਕਰਦੇ ਅਸੀਂ ਐਮਬੀਬੀਐਸ? ਸਾਨੂੰ ਇੱਥੇ ਹੀ ਮੌਕਾ ਕਿਉਂ ਨਹੀਂ ਮਿਲਦਾ ਵੀ ਪੜਨ ਦਾ? ਸਕੂਲ ਆਫ ਐਮੀਨੈਂਸ ਖੁੱਲ ਰਹੇ ਨੇ, ਸ਼ਾਨਦਾਰ ਸਕੂਲ ਨੇ। ਟੀਚਰਾਂ ਨੂੰ ਬਾਹਰਲੇ ਮੁਲਕ 'ਚ, ਫਿਨਲੈਂਡ ਤੇ ਸਿੰਗਾਪੁਰ ਦੋ ਇਹੋ ਜਿਹੇ ਕੰਟਰੀ ਨੇ ਜਿੱਥੇ ਟੀਚਰਾਂ ਨੂੰ ਟ੍ਰੇਨਿੰਗ ਦੇਣ ਦਾ ਬਹੁਤ ਵਧੀਆ ਕਮਾਲ ਦੇ ਤਰੀਕੇ ਨੇ, ਅਕੈਡਮੀਆਂ ਨੇ। ਇਸ ਵਕਤ ਜਿਸ ਵੇਲੇ ਆਪਾਂ ਖਟਕੜ ਕਲਾਂ 'ਚ ਖੜੇ ਆ, ਇਸ ਵਕਤ ਆਪਣੇ ਬਹੱਤਰ ਟੀਚਰ ਫਿਨਲੈਂਡ ਗਏ ਹੋਏ ਨੇ ਟ੍ਰੇਨਿੰਗ ਲੈਣ ਵਾਸਤੇ। ਈਟੀਟੀ ਟੀਚਰ, ਜਿਹੜੇ ਪ੍ਰਾਇਮਰੀ ਟੀਚਰ ਆ ਕੇ ਉਹ ਆਪਣੇ ਬੱਚਿਆਂ ਨੂੰ ਜਦੋਂ ਪੜ੍ਹਾਉਣਗੇ, ਬੱਚਿਆਂ ਦਾ ਜਿਹੜਾ ਬੌਧਿਕ ਲੈਵਲ ਹੈ, ਬੱਚਿਆਂ ਦਾ ਜਿਹੜਾ ਪੜ੍ਹਾਈ ਦਾ ਲੈਵਲ ਹੈ, ਬਹੁਤ ਉੱਚਾ ਹੋਊਗਾ। ਜੀ। ਬਾਬਾ ਭੀਮ ਰਾਓ ਅੰਬੇਦਕਰ ਜੀ ਨੇ ਕਿਹਾ ਸੀ ਕਿ ਵਿੱਦਿਆ ਜਿਹੜੀ ਹੈ ਉਹ ਸ਼ੇਰਨੀ ਦੇ ਦੁੱਧ ਵਰਗੀ ਹੈ, ਜਿਹੜਾ ਉਹਨੂੰ ਪੀ ਲਿਆ ਪੀ ਲੂਗਾ ਉਹ ਦਹਾੜੂਗਾ ਹੀ ਦਹਾੜੂਗਾ। ਸੋ ਇਸ ਕਰਕੇ ਉਹਨਾਂ ਨੇ ਖੁਦ ਕਿੰਨੀ ਗਰੀਬੀ ਚੋਂ ਨਿਕਲ ਕੇ ਇੰਨੀਆਂ ਡਿਗਰੀਆਂ ਲਈਆਂ, ਇੰਨੀਆਂ ਪੀਐਚਡੀਆਂ ਕੀਤੀਆਂ, ਉਹ ਇੱਕ ਬਹੁਤ ਵੱਡੀ। ਹਾਲਾਂਕਿ ਜਦੋਂ ਸਕੂਲ ਪੜ੍ਹਦੇ ਸੀ ਉਹਨਾਂ ਨੂੰ ਕਲਾਸ 'ਚ ਨਹੀਂ ਬੈਠਣ ਦਿੰਦੇ ਸੀ, ਉਸ ਵੇਲੇ ਛੂਆਛਾਤ ਬਹੁਤ ਜ਼ਿਆਦਾ ਭੇਦਭਾਵ ਹੁੰਦਾ ਸੀ, ਪਰ ਜਿਹਨੇ ਜਿਹਨੇ ਪੜ੍ਹਨਾ ਹੈ, ਜਿਹਦੇ ਜਨੂਨ ਹੈ, ਉਹਨੇ ਕਿਤੇ ਨਾ ਕਿਤੇ, ਉਹ ਕਹਿੰਦਾ ਜਿਹੜਾ ਚੁੰਝ ਦਿੰਦਾ ਉਹ ਚੋਗਾ ਵੀ ਦਿੰਦਾ, ਜਿਹਦੇ ਜਨੂਨ ਹੈ ਉਹਨੂੰ ਫਿਰ ਕੁਛ ਨਾ ਕੁਛ ਹਾਸਲ ਕਰਕੇ ਰਹਿੰਦਾ ਉਹ ਬੰਦਾ।